ਸੁਣਿਆ ਕਿ ਅੱਜ ਕੋਈ ਧਮਕੀ ਮਿਲੀ ਹੈ ਜੀ ਪ੍ਰਸ਼ਾਸਨ ਨੂੰ, ਕੋਈ ਡੀਸੀ ਦਫਤਰ ਉਡਾਉਣ ਦੀ।
ਵੇਖੋ, ਅੱਜ ਡੀਸੀ ਆਫਿਸ ਸਵੇਰੇ ਕੋਈ ਇੱਕ ਕਾਲ ਆਈ ਉਹਨਾਂ ਦੀ ਮੇਲ ਤੇ, ਉਹਦੇ ਵਿੱਚ ਇਹ ਸੀਗਾ, ਇਹਦੇ ਵਿੱਚੋਂ ਚੰਦਰ ਰਾਮ ਕੋਈ ਠਾਕਰ ਸੀਗਾ ਜਿਹਦੇ ਨਾਂ ਤੇ ਇਹ ਮੇਲ ਜਿਨ ਭੇਜੀ ਹੈ। ਇਹਦੇ ਵਿੱਚ ਮੇਲ ਦੇ ਵਿੱਚ ਵੇਖੋ, ਇਹਨਾਂ ਨੇ ਕੋਈ ਵੇਗ ਜਿਹੀ ਮੇਲ ਹੈ, ਕੋਈ ਤਾਮਿਲਨਾਡੂ ਦੇ ਇਸ਼ੂ ਬਾਰੇ ਕੋਈ ਕਰ ਰਹੇ, ਕੋਈ ਡੀਐਮਕੇ ਦੇ ਇਸ਼ੂ ਬਾਰੇ ਕਰ ਰਹੇ, ਕਸ਼ਮੀਰ ਬਾਰੇ ਕਰ ਰਹੇ ਗੱਲ। ਇਦਾਂ ਦੀ ਮੇਲ ਜਿਹੀ ਬਣਾ ਕੇ ਤੇ ਇੱਕ ਥ੍ਰੈਟਨਿੰਗ ਕੀਤੀ ਹੈ ਵੀ ਅਸੀਂ ਕੰਪਲੈਕਸ ਨੂੰ ਜਿਹੜਾ ਉਹ ਨੁਕਸਾਨ ਪਹੁੰਚਾਵਾਂਗੇ। ਤੁਸੀਂ ਪਿਛਲੇ ਸਮੇਂ 'ਚ ਵੀ ਵੇਖਿਆ ਵਾ ਵੀ ਇਦਾਂ ਦੀਆਂ ਯੂਜ਼ਲੈਸ ਜੀਆਂ ਕਾਫੀ ਪਿੱਛੇ ਆਈਆਂ ਤੇ ਚਾਰ ਮਤਲਬ ਵੀ ਘੱਟੋ ਘੱਟ ਪੰਜ ਸੱਤ ਆਈਆਂ ਜਿਹੜੀਆਂ, ਉਹ ਵੀ ਆਪਾਂ ਜਦੋਂ ਪ੍ਰੋਪਰ ਵੇ ਨਾਲ ਚੈੱਕ ਕੀਤਾ ਤੇ ਕੋਈ ਵੀ ਨਹੀਂ ਨਿਕਲਦਾ ਇਹਦੇ ਵਿੱਚੋਂ। ਸੋ ਇਸ ਕੇਸ ਵਿੱਚ ਵੀ ਜਦੋਂ ਆਪਾਂ ਕੋ ਇਹ ਮੇਲ ਦਾ ਪਤਾ ਲੱਗਾ ਸੀ, ਇਮੀਡੀਏਟਲੀ ਸਾਰਾ ਏਰੀਆ ਕਾਰਡਨ ਕਰਕੇ ਉਹਨੂੰ ਐਂਟੀ ਸੈਬੋਟੇਜ ਚੈੱਕ ਕਰ ਲਿਆ, ਸਰਚਿਜ਼ ਵਗੈਰਾ ਕਰ ਲਈ, ਕੁਝ ਵੀ ਉਹਦੇ ਵਿੱਚੋਂ ਕੋਈ ਇਦਾਂ ਦੀ ਗੱਲ ਨਹੀਂ ਹੈ। ਸਾਰਾ ਜਿਹੜਾ ਪੀਸਫੁਲ ਹੈ, ਸਾਰਾ ਆਪਣੇ ਮੁਲਾਜ਼ਮ ਕੋਈ ਵੀ ਸਕੇਅਰਡ ਨਹੀਂ ਹੈ, ਆਪੋ ਆਪਣੀ ਪ੍ਰੋਪਰ ਰੂਟੀਨ ਵੇ ਨਾਲ ਜਿਹੜੀ ਡਿਊਟੀ ਕਰ ਰਿਹਾ।
ਸਰ, ਮੇਲ ਦੇ ਅੰਦਰ ਕਿਹਾ ਕੀ ਗਿਆ ਸੀ? ਉਡਾਨ ਦੀ ਧਮਕੀ ਸੀ?
ਹਾਂ, ਬਸ ਇਸ ਤਰ੍ਹਾਂ ਦੀ ਹੈ ਮੇਲ ਜਿਹੜੀ ਤੁਹਾਨੂੰ ਸ਼ੇਅਰ ਮੈਂ ਕਰ ਦਿੰਦਾ, ਉਹਦੇ ਵਿੱਚ ਵੀ ਇਹੀ ਸੀਗਾ ਵੀ ਇਸ ਤਰ੍ਹਾਂ ਅਸੀਂ ਨੁਕਸਾਨ ਪਹੁੰਚਾਵਾਂਗੇ। ਤੇ ਇਹਦੇ ਵਿੱਚ ਮੈਂ ਇਹੀ, ਮੇਰੇ ਕੋ ਅੱਗੇ ਇੱਕ ਦੋ ਹੋਰ ਵੀ ਫੋਨ ਆਏ ਆ, ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਕਿ ਕੋਈ ਇਹੋ ਜਿਹੀ ਮੇਲ ਤੋਂ ਕੋਈ ਸਕੇਅਰਡ ਹੋਣ ਦੀ ਲੋੜ ਨਹੀਂ ਹੈ। ਜਿਹੜੇ ਸਾਡੇ ਵੱਲੋਂ ਫਾਜ਼ਿਲਕਾ ਪੁਲਿਸ ਹਮੇਸ਼ਾ ਹੀ ਜਿਹੜਾ ਪਬਲਿਕ ਦਾ ਜਿਹੜਾ ਸਾਥ ਦਿੰਦੀ ਹੈ, ਦਿੰਦੇ ਵੀ ਰਵਾਂਗੇ, ਸਾਡੀ ਇੱਕ ਮੋਰਲ ਡਿਊਟੀ ਵੀ ਇਹੀ ਬਣਦੀ ਹੈ। ਸੋ ਸਾਡੇ ਵੱਲੋਂ ਜਿਹੜਾ ਹਰ ਟਾਈਮ ਅਸੀਂ ਇਹਨਾਂ ਦੇ ਨਾਲ ਹੈ, ਕਿਸੇ ਨੂੰ ਇਸ ਦੀ ਗੱਲ ਤੋਂ ਸਕੇਅਰਡ ਹੋਣ ਦੀ ਲੋੜ ਨਹੀਂ ਹੈ।
ਸਿਰਫ ਡੀਸੀ ਦਫਤਰ ਦਾ ਹੀ ਮੈਂਸ਼ਨ ਸੀ ਕਿ?
ਵੇਖੋ, ਕੰਪਲੈਕਸ ਤੇ ਸਾਡਾ ਇਕੱਠਾ ਹੀ ਹੈ, ਸਾਡਾ ਵੀ ਨਾਲ ਹੈ, ਅਸੀਂ ਸਾਰਾ ਚੈੱਕ ਕਰ ਲਿਆ, ਜਿਹੜਾ ਰੂਟੀਨ 'ਚ ਵੀ ਅਸੀਂ ਚੈੱਕ ਕਰਦੇ ਹਾਂ।
ਠੀਕ।